ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ Omkar ਤੇ ek omkar, ਕੀ ਇਹਨਾਂ ਦੇ ਵਿੱਚ ਕੋਈ ਭੇਦ ਹੈ ਜਾਂ ਦੋਵੇਂ ਇੱਕ ਹੀ ਹੈ। ਕੁਝ ਲੋਕਾਂ ਦਾ ਮੰਨਣਾ ਹੈ ਕਿ ਇਹ ਦੋਵੇਂ ਅਲੱਗ-ਅਲੱਗ ਹਨ ਤੇ ਕੁਝ ਦਾ ਕਹਿਣਾ ਕਿ ਨਹੀਂ, ਦੋਵੇਂ ਇੱਕ ਹੀ ਹਨ। ਤੇ ਚਲੋ ਇਹਦੇ ਉੱਤੇ ਆਪਾਂ ਵਿਸ਼ਲੇਸ਼ਣ ਕਰਦੇ ਹਾਂ। ਤੇ ਦੋਸਤੋ, ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਕਿ Omkar ਹੈ ਕੀ। Omkar ਦੋਸਤੋ, ਇਸ ਨੂੰ ਕਿਹਾ ਜਾਂਦਾ ਅਨਾਹਦ ਨਾਦ ਕਿਹਾ ਜਾਂਦਾ ਹੈ ਕਿ ਹਰ ਜੋ ਸਾਇੰਟੀਫਿਕਲੀ ਅਗਰ ਵੇਖਿਆ ਜਾਵੇ ਤਾਂ ਹਰ ਜੋ ਸਾਊਂਡ ਹੈ, ਹਰ ਇੱਕ ਆਵਾਜ਼ ਹੈ, ਉਹ ਕਿਸੇ ਸੱਟ ਤੋਂ, ਵਾਈਬ੍ਰੇਸ਼ਨ ਤੋਂ ਪੈਦਾ ਹੁੰਦੀ। ਤੇ ਇਹ ਜਿਹੜੀ ਆਵਾਜ਼ ਹੈ, ਇਹ ਬਿਨਾਂ ਸੱਟ ਤੋਂ ਪੈਦਾ ਹੋਈ ਹੈ, ਪੂਰੇ ਬ੍ਰਹਿਮੰਡ 'ਚ ਗੂੰਜਦੀ ਆ, ਲੇਕਿਨ ਸਾਨੂੰ ਆਪਣੇ ਸਧਾਰਨ ਕੰਨਾਂ ਨਾਲ ਇਹ ਸੁਣਦੀ ਨਹੀਂ। ਜਿਹੜੇ ਬੰਦੇ ਗਹਿਰੀ ਅਵਸਥਾ 'ਚ ਧਿਆਨ ਦੀ, ਸਮਾਧੀ ਦੀ ਜਾਂਦੇ ਨੇ, ਉਹਨਾਂ ਨੂੰ ਫਿਰ ਇਹ ਜਿਹੜੀ ਆਵਾਜ਼ ਹੈ ਸੁਣਾਈ ਦਿੰਦੀ ਹੈ। ਤੇ ਇਸ ਲਈ ਇਸ ਨੂੰ ਅਨਹਦ ਨਾਦ ਕਿਹਾ ਜਾਂਦਾ ਹੈ। ਤੇ ਇਸ ਵਾਸਤੇ ਜਿਹੜਾ ਇੱਕ ਸਾਈਨ ਹੈ, ਜਿਹੜਾ Omkar ਹੈ, ਜਿਹੜਾ ਹਿੰਦੂ ਭਰਾ ਆਪਣੇ ਲਿਖਦੇ ਨੇ ਓਮ, ਤੇ ਉਹ ਜਿਹੜਾ ਸਾਈਨ ਇਸ ਵਾਸਤੇ ਚੁਣਿਆ ਗਿਆ, ਇਸ ਵਾਸਤੇ ਕੋਈ ਅਲੱਗ ਅੱਖਰ ਨਹੀਂ ਲਿਆ ਗਿਆ, ਇਸ ਲਈ ਉਹ ਸਾਈਨ ਚੁਣਿਆ ਗਿਆ ਓਮ ਦਾ। ਤੇ ਉਸੇ ਨੂੰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ Omkar ਇੱਕ ਹੈ। ਤੇ ਇਹ ਜੋ ਹੈ, ਇਹਨੂੰ ਤੁਸੀਂ ਅਕਸ਼ਰ ਮੰਨ ਲਓ ਓਮ ਨੂੰ, ਤੇ ਇੱਕ omkar ਨੂੰ ਤੁਸੀਂ ਮੰਨ ਲਓ ਕਿ ਇਹ ਇੱਕ ਸੈਂਟੈਂਸ ਹੈ ਜਿਹਦੇ ਵਿੱਚ ਗੁਰੂ ਸਾਹਿਬ ਦੱਸ ਰਿਹਾ ਕਿ Omkar ਇੱਕ ਹੈ, ਯਾਨੀ ਰੱਬ ਇੱਕ ਹੈ। ਇਸ ਨੂੰ ਪਰਮਾਤਮਾ ਦਾ ਪ੍ਰਤੀਕ ਮੰਨਿਆ ਜਾਂਦਾ Omkar ਨੂੰ, ਕਿਉਂਕਿ ਜਿੰਨੇ ਵੀ ਨਾਮ ਰੱਖੇ ਗਏ ਪਰਮਾਤਮਾ ਦੇ, ਉਹ ਇਨਸਾਨਾਂ ਨੇ ਰੱਖੇ, ਪਰਮਾਤਮਾ ਦੇ ਗੁਣ ਸਮਝ ਕੇ, ਪਰਮਾਤਮਾ ਨੂੰ ਜਿੱਦਾਂ ਵੇਖਿਆ ਸਮਝਿਆ ਜਿਸ ਤਰ੍ਹਾਂ ਦਾ, ਤੇ ਉਸੇ ਤਰ੍ਹਾਂ ਦੇ ਲੋਕਾਂ ਨੇ ਉਹਦੇ ਨਾਮ ਰੱਖ ਦਿੱਤੇ ਗਏ। ਜਿੱਦਾਂ ਰਮਿਆ ਹੋਇਆ ਵੇਖਿਆ ਤੇ ਰਾਮ ਰੱਖ ਦਿੱਤਾ, ਸ੍ਰਿਸ਼ਟੀ ਬਣਾਉਣ ਵਾਲਾ ਤੇ ਉਹਦਾ ਨਾਮ ਕਰਤਾਰ ਰੱਖ ਦਿੱਤਾ, ਤੇ ਇੱਦਾਂ ਅਲੱਗ-ਅਲੱਗ ਉਹਦੇ ਗੁਣਾਂ 'ਤੇ ਉਹਦੇ ਨਾਮ ਰੱਖੇ ਗਏ ਨੇ। ਪਰ ਜਦੋਂ ਇਨਸਾਨ ਨਹੀਂ ਸੀ, Omkar ਜਿਹੜਾ ਸੀ ਉਦੋਂ ਵੀ ਮੌਜੂਦ ਸੀ, ਇਸ ਲਈ ਇਸ ਨੂੰ ਪਰਮਾਤਮਾ ਦੇ ਨਾਮ ਦੇ ਤੌਰ 'ਤੇ ਮੰਨਿਆ ਜਾਂਦਾ। ਹੁਣ ਮੰਨ ਲਓ ਕਿ ਕੋਈ ਕਹਿੰਦਾ ਗੋਡ, ਗੋਡ ਮੀਨਸ ਪਰਮਾਤਮਾ, ਤੇ ਇੱਕ ਬੰਦਾ ਕਹਿ ਰਿਹਾ ਗੋਡ is one, ਮਤਲਬ ਪਰਮਾਤਮਾ ਇੱਕ ਹੈ। ਗੋਡ ਤੇ ਗੋਡ is one 'ਚ ਕੋਈ ਫਰਕ ਨਹੀਂ ਹੈ, ਸਿਰਫ ਕਿ ਗੋਡ ਜਿਹੜਾ ਉਹ ਇੱਕ ਵਰਡ ਹੈ, ਇੱਕ ਨਾਊਨ ਹੈ, ਤੇ ਜਿਹੜਾ ਗੋਡ is one ਇੱਕ ਸੈਂਟੈਂਸ, ਵਾਕਿਆ ਬਣ ਗਿਆ ਕਿ ਇਹ ਜਿਹੜਾ ਹੈ ਪਰਮਾਤਮਾ ਇੱਕ ਹੈ। ਉਸੇ ਤਰ੍ਹਾਂ ਹੀ Omkar ਹੈ, ਉਸ ਦਾ ਮਤਲਬ ਹੁਆ ਪਰਮਾਤਮਾ, ਤੇ ek omkar ਕਿਹਾ ਗੁਰੂ ਨਾਨਕ ਦੇਵ ਜੀ, ਉਹ ਇੱਕ ਸੈਂਟੈਂਸ ਤੁਸੀਂ ਮੰਨ ਸਕਦੇ ਜਿਹਦਾ ਅਰਥ ਹੈ ਕਿ ਪਰਮਾਤਮਾ ਇੱਕ ਹੈ। ਤੇ ਇਸ ਤਰ੍ਹਾਂ ਦੋਸਤੋ, ਅਸੀਂ ਸਮਝ ਸਕਦੇ ਹਾਂ ਕਿ Omkar ਤੇ ek omkar 'ਚ ਕੋਈ ਭੇਦ ਨਹੀਂ। ਹਾਂ, ਅਲੱਗ-ਅਲੱਗ ਲਿਪੀਆਂ ਦੇ ਵਿੱਚ, ਅਲੱਗ-ਅਲੱਗ ਇਲਾਕਿਆਂ 'ਚ ਇਹਦੇ ਉਚਾਰਨ ਦਾ ਤੇ ਇਹਨੂੰ ਬੋਲਣ ਦਾ ਜਿਹੜਾ ਭੇਦ ਹੈ, ਲਿਖਣ ਦਾ ਭੇਦ ਹੈ। ਇਸ ਕਰਕੇ ਹੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਨਹੀਂ, ਇਹ ਇੱਕ ਹੀ ਹੈ, ਲਿਖਣ ਦੇ ਤੇ ਬੋਲਣ ਦੇ ਭੇਦ ਨਾਲ ਇਹ ਅਲੱਗ ਨਹੀਂ ਹੋ ਜਾਂਦਾ। ਤੇ ਜਦੋਂ ਅਸੀਂ ਕਹਿੰਦੇ ਕਿ Omkar ਇੱਕ ਨਹੀਂ, ਸਾਡਾ ਅਲੱਗ ਹੈ, ਦੂਜੇ ਅਲੱਗ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਗੁਰੂ ਨਾਨਕ ਦੇਵ ਜੀ ਨੂੰ ਹੀ ਝੂਠੇ ਸਾਬਿਤ ਕਰ ਦਿੰਦੇ ਹਾਂ, ਕਿਉਂਕਿ ਉਹ ਕਹਿ ਰਹੇ ਨੇ ਇੱਕ ਹੈ ਤੇ ਅਸੀਂ ਕਹਿ ਰਹੇ ਹਾਂ ਦੋ ਆ ਜਾਂ ਦੋ ਤੋਂ ਜ਼ਿਆਦਾ ਹੈ। ਹੁਣ ਤੁਹਾਨੂੰ ਮੈਂ ਇੱਕ ਹੋਰ ਐਗਜ਼ਾਮਪਲ ਦਿੰਦਾ, ਜਿੱਦਾਂ ਹਿੰਦੀ 'ਚ ਆਪਾਂ ਵੇਖੀਏ, ਹਿੰਦੀ 'ਚ ਜਿਹੜਾ ਸਿੰਘ ਸ਼ਬਦ ਹੈ, ਸਿੰਘ ਸ਼ਬਦ ਇਸ ਤਰ੍ਹਾਂ ਲਿਖਿਆ ਜਾਂਦਾ, ਠੀਕ ਹੈ, ਸਿੰਘ ਦਾ ਮਤਲਬ ਹੁੰਦਾ ਸ਼ੇਰ। ਤੇ ਪੰਜਾਬੀ 'ਚ ਸਿੰਘ ਆਪਾਂ ਜੋ ਲਿਖਦੇ ਹਾਂ ਆਪਣੇ ਸਰਨੇਮ ਦੇ ਪਿੱਛੇ ਜੋ ਮਰਦ ਲਾਉਂਦੇ, ਪੁਰਸ਼ ਲਾਉਂਦੇ ਨੇ, ਉਹ ਇਸ ਤਰ੍ਹਾਂ ਲਿਖਿਆ ਜਾਂਦਾ। ਦੋਵਾਂ ਦੇ ਵਿੱਚ ਲਿਖਣ 'ਚ, ਲਿਪੀ 'ਚ ਵੀ ਭੇਦ ਆ ਤੇ ਦੋਵਾਂ ਦੇ ਉਚਾਰਨ 'ਚ ਵੀ ਭੇਦ ਆ। ਹਿੰਦੀ 'ਚ ਜੋ ਸਿੰਘ ਕਿਹਾ ਜਾਂਦਾ, ਸਿੰਹ ਕਿਹਾ ਜਾਂਦਾ, ਤੇ ਪੰਜਾਬੀ 'ਚ ਆਪਾਂ ਕਹਿ ਦਿੰਦੇ ਸਿੰਘ। ਤੇ ਇਹਦਾ ਮਤਲਬ ਨਹੀਂ ਕਿ ਇਹ ਸਿੰਘ 'ਚ, ਇਹ ਸਿੰਘ 'ਚ ਭੇਦ ਆ, ਸਿਰਫ ਉਚਾਰਨ ਦਾ ਤੇ ਲਿਪੀ ਦਾ ਭੇਦ ਆ। ਉਸ ਤਰ੍ਹਾਂ Omkar ਦੇ ਜਿਹੜੇ ਲਿਖਣ ਦੇ ਤੇ ਬੋਲਣ ਦੇ ਵਿੱਚ ਭੇਦ ਨੇ, ਕੋਈ Omkar ਕਹਿ ਦਿੰਦਾ, ਕੋਈ omkar ਕਹਿ ਦਿੰਦਾ, ਤੇ ਹੈ ਇੱਕ ਹੀ ਨੇ। ਤੇ ਦੋਸਤੋ, ਇਹ ਵੀਡੀਓ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਲੱਗੀ? ਜੇ ਤੁਹਾਨੂੰ ਕੋਈ ਇਹਦੇ ਉੱਤੇ ਇਤਰਾਜ਼ ਆ ਤੇ ਤੁਸੀਂ ਕਮੈਂਟ ਬਾਕਸ 'ਚ ਲਿਖ ਸਕਦੇ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਵਿੱਚ। ਸਤਿ ਸ੍ਰੀ ਅਕਾਲ।